ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਬ ਚਰਨ ਨਰ ਮਰ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਭੇ ਤੁਮ ਕਾ ਭੋ ਆਪ ਹੱਥ ਦੇ ਮੁਹਿ ਬਚਾਵਹੁ ਸੁਖੀ ਬਸੈ ਮੋਰ ਪਰਿਵਾਰ ਸੇਵਕ ਸਿੱਖ ਸਭੇ ਕਰਤਾਰ

ਰਾਖ ਲਿਹੁ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਗੀਨ ਬੰਦ ਦੁਸ਼ਟਨ ਕੇ ਹੰਤਾ ਤਮਹੋ ਪੂਰੀ ਚਤਰ ਦਸਤਨਤਾ ਕਾਹਲ ਪਾਏ ਬ੍ਰਹਮਾ ਬਪਤਰਾ ਆਕਾਰ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰਬਿਸ਼ਣ ਪ੍ਰਕਾਸ਼ ਹਸ ਗਨ ਕਾਲ ਗਾਗੀਆ ਤਮਾਸ਼ਾ ਜਵਨ ਕਾਲ ਯੋਗੀ ਸੇਵਕੀ ਯੋਗ ਬਿਹਦ ਰਾਜ ਧੰਮਾ ਰੋਥੀਓ ਜਵਨ ਕਾਲ ਸਭ ਲੋਕ ਸਵਾਰਾਂ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਵਜਗਤ ਬਨਾਇਓ ਦੇਵ ਦਾਤ ਜੈਸ਼ਣ ਉਪਜਾਇਓ ਅਹਲ ਅੰਤ ਇੱਕ ਹੈ ਅਵਤਾਰਾ ਸੋਹੀ ਗੁਰੂ ਸਮਝੋ ਹਮਾਰਾ ਨਮਸ਼ਕਾਰ ਤਿਸ ਕੀ ਕੁਮਾਰੀ ਸਰਲ ਪ੍ਰਜਾ ਜਿਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਰਮਉਪਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀਤਿ ਤਹਿ ਕੂੰਚਰਿ ਅਸਥੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤਹਿ ਦੁਖੀ ਸੁਖ ਪਾਏ ਸਹਾਦਨ ਕੇ ਸੁਖੀ ਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਪੋ ਕਰ ਖ ਕਰਾਂ ਕਰਤਾਰਾ ਪਰ ਜਦ ਅਰਤ ਤਦ ਬਦੇ ਅਪਾਰਾ ਜਬ ਅਕਰਕ ਕਰਤ ਹੋ ਕਬ ਹਉ ਤਉ ਮੈਂ ਮਿਲਤ ਦੇ ਤਰਸਵ ਹਉ ਜੇਤੇ ਬਦਨ ਸ੍ਰਿਸ਼ਟ ਸਭ ਤਾਰੈ ਆਪੋ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤੇ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਹਨ ਨਰਮ ਬੇਕਾਰ ਨਾਮ ਬਹਾਲ ਅਨਿਲ ਅਨਾਦ ਸੰਬ ਤਹ ਕੰਬੂਲੇ ਚ ਹਰਤ ਪੈਦਾ ਜਾਂ ਕੁਪੇਵਨ ਪਾਵਤ ਬੇਦ ਤਾ ਕਹਿ ਕਰ ਪਾਹਨ ਅਨਮਾਨਤ ਮਹਾਮੂਲ ਕਚ ਭੇਦ ਨ ਜਾਣਤ ਮਹਾਦੇਵ ਕੋ ਕਹਿਰ ਸਦਾ ਸ਼ਿਵ ਨਿਰੰਕਾਰ ਗਾਜੀ ਨਿਤਨੇ ਪਵ ਆਪਣੀ ਬੁਧ ਹੈ ਦੇਤੀ ਬਰਨਤ ਪਿੰਨ ਪਿੰਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਫੈਬਰ ਸਜਾ ਪ੍ਰਤਮ ਸੰਸਾਰ ਇਕਾ ਰੂਪਾ ਅਨੂਪ ਸਰੂਪਾ ਰੰਕ ਪ੍ਰਿਹੋਰਾ ਵਾਗੀ ਭੂਪਾ ਅੰਦਰ ਜੇ ਅਰਜ ਸੇਤ ਜਿਕੇ ਨੀ ਉਤਮ ਜੇ ਥਾਨ ਬਾਰ ਜਦੀ ਨੀ ਕਹੂੰ ਫੂਲ ਰਾਜਾ ਹੈ ਬੈਠਾ ਕਹੂੰ ਸਿਮਟ ਪੈ ਉਸਨ ਕਰੇ ਬੈਠਾ ਸਗਰੀ ਸ੍ਰੇਸ਼ਟ ਦਿਖਾਇ ਜੰਪਵ ਆਦ ਜਿਗਾਰ ਸਰੂਪ ਦੀ ਜੰਪਵ ਆਵ ਰਖਾ ਮੇਰੀ ਤੁਮ ਘਰੋ ਸਿਕਿਓ ਬਾਰ ਸਿਕ ਸੰਗਰੋ ਦੁਸ਼ਟ ਜਿਤੇ ਉਡਵਤ ਉਤਪਾਤਾ ਸਕਲ ਮਰੇਸ਼ ਕਰੋ ਰਣ ਘਾਤਾ ਜੇਸ ਤੁਰਿ ਤਵ ਸਰਣੀ ਪਰ ਤਿਨ ਕੈ ਦੁਸ਼ਟ ਦੋਖ ਤਾ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂਗੇ ਕਾਲ ਨਿਟਨੇ ਆਏ ਹੈ ਰਚਾ ਹੋਏ ਤਹ ਸਭ ਕਾਲਾ ਦੁਸ਼ਟ ਅਰੇਸਟ ਡਰੇ ਤਦ ਕਾਲਾ ਕਿਰਪਾਦ ਰਾਸ਼ਤਾ ਨੇ ਜਹੈ ਨ ਹਰ ਹੋ ਤਾਂਗੇ ਤਾ ਤਨਕ ਮੈਂ ਹਰ ਹੋ ਅਰੀ ਸਿਧਿ ਘਰ ਮੋ ਸਭ ਹੋਈ ਦੁਸ਼ਟ ਸਹ ਸਭ ਸਕੇ ਨ ਕੋਈ ਇਕ ਬਾਰ ਜਿਨ ਤੁਮੈ ਸੰਬਾਰ ਕਾਲ ਭਾਸ ਦੇ ਤਾ ਹੈ ਉਬਾਰ ਜਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕਰਕੇਤ ਮੈਂ ਸ਼ਰਨ ਤਿਹਾਰੀ ਆਪਹਾ ਦਾ ਲੈਹੋ ਬਾਰੀ ਸਰਬ ਟੋਰ ਮੋਹ ਸਹਾਈ ਦੁਸ਼ਟ ਦੂਖ ਤੇ ਲੈਹੋ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦਾ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਨਮਰ ਹੈ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ

ਆਵਹਾ ਦਾ ਮੁਝੇ ਉਬਰਿਆ ਮਰਨ ਗਾਲ ਕਾ ਤਰਾਸ ਨ ਵਰਿਆ ਹਉ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੂਜੂ ਕਰਿਓ ਰੱਛਾ ਰੱਖ ਲਿਹੁ ਮੋਹਿ ਰੱਖਣ ਹਾਰੇ ਸਾਇਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਿਤਰ ਦਸਤੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰਿ ਬਿਸ਼ਨ ਪ੍ਰਕਾਸ਼ ਹ ਸਗਲ ਕਾਲ ਗਾਇਆ ਤਮਾਸ਼ਾ ਜਵਨ ਕਾਲ ਜੋਗੀ ਸੇਵਕੀਓ ਬਿਹਦ ਰਾਜ ਬ੍ਰਹਮਾ ਰੂਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜੈਸ਼ਣ ਉਪਜਾਇਓ ਅਹਲ ਅੰਤ ਇੱਕ ਹੈ ਅਵਤਾਰਾ ਸੋਹੀ ਗੁਰੂ ਸਮਝੋ ਹਮਾਰਾ ਨਮਸਕਾਰ ਤਿਸ ਕੀ ਕੁਮਾਰੀ ਸਰਲ ਪ੍ਰਜਾ ਜਿਨੇ ਆਪ ਸਵਾਰੀ ਸੇਵਕਾਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਰਮਉਪਦੇ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਰੇ ਬੁਰੇ ਕੀ ਪੀਰ ਪਛਾਨਤ ਜੀਤਿ ਤਹਿ ਕੂਚਰਿਆ ਸਤੁਲਾ ਸਾ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤਹਿ ਦੁਖੀ ਸੁਖ ਪਾਏ ਸਹਾਦਨ ਕੇ ਸੁਖੀ ਏ ਕੇ ਕੀ ਪੀਰ ਪਸ਼ਾਨੈ ਘਟ ਘਟ ਕੇ ਪੜ ਪੜ ਕੀ ਜਾਨੈ ਜਾਵੋ ਕਰਖ ਕਰਾਂ ਕਰਤਾਰਾ ਅਰਜਾ ਦਰਤ ਤਦ ਬਦੇ ਅਪਾਰਾ ਜਬ ਅਕਰਖ ਕਰਤ ਹੋ ਕਬ ਹਉ ਤਮੈ ਮਿਲਤ ਦੇ ਤਰਸਵ ਹੂੰ ਜੇ ਤੇ ਬਦਨ ਸ੍ਰਿਸ਼ਟ ਸਭ ਧਾਰੈ ਆਪੋ ਆਪਣੀ ਬੂਝ ਉਚਾਰੈ ਤੁਮ ਸਮਹਿ ਤੇ ਰਹਤੇ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕ ਹਰ ਨਿਰੰਗ ਬੇਕਾਰਨ ਨਾਮ ਬਗਵਾਲ ਨੀਲ ਅਨਾਦ ਸੰਬ ਤਾ ਕੰਮੂੜ ਚ ਹਰਤ ਪੈਦਾ ਜਾਂ ਕੁਪੇਵਨ ਪਾਵਤ ਬੇਦ ਤਾ ਕਹਿ ਕਰ ਪਾਹਰ ਅਨੁਮਾਨਤ ਮਹਾਮੂੜ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿਰ ਸਦਾ ਸ਼ਿਵ ਨਿਰੰਕਾਰ ਗਾਜੀ ਨਿਤਨੇ ਪਿਵ ਅਪ ਆਪਣੀ ਬੁਧ ਹੈ ਜੇਤੀ ਬਰਨਤ ਪਿੰਨ ਪਿੰਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਤ ਹੈਵਰ ਸਜਾ ਫਤੰ ਸੰਸਾਰਾ ਇਕਾ ਰੂਪਾ ਅਨੂਪਸ ਰੂਪਾ ਰੰਗ ਪਿਹੋਰਾ ਵੈਦੀ ਪੂ ਪਾਂਡਰ ਜੇਰ ਜਸੇ ਤੇ ਕਿ ਨਹੀਂ ਤੇ ਮੋੜੇ ਥਾਨ ਭਾਰ ਜਦੀ ਨਹੀਂ ਕਹੂੰ ਫੂਲ ਰਾਜਾ ਹੈ ਬੈਠਾ ਕਹੂੰ ਸਿਮਟ ਪਿਉ ਸੰਕਰ ਹੈ ਬੈਠਾ ਸਗਰੀ ਸ੍ਰੇਸ਼ਟ ਦਿਖਾਇ ਜੰਪਵ ਆਦ ਜਿਗਾਰ ਸਰੂਪ ਤੀ ਜੰਪਵ ਆਵ ਰਿਛਾ ਮੇਰੀ ਤੁਮ ਘਰੋ ਸਿੱਖਿਓ ਬਾਰ ਸਿੱਖ ਸੰਗਰੋ ਦੁਸ਼ਟ ਜਿਤੇ ਉਟਵਤ ਤਪਾਤਾ ਸਕਲ ਅਮਰੇਸ਼ ਕਰੋ ਰਣ ਘਾਤਾ ਜੇਸ ਤੋ ਰਿਤਾਵ ਸਰਣੀ ਪਰ ਤਿਨ ਕੈ ਦੁਸ਼ਟ ਦੋਖ ਧਾਵ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕ ਤਮ ਸੰਕੜ ਸਬ ਟਾਰੇ ਜੋ ਕਲ ਕੋਇ ਕਬਾਰ ਤੇ ਆਏ ਹੈ ਤਾਂਗੇ ਕਾਲ ਨਿਟਨੇ ਆਏ ਹੈ ਰਚਾ ਹੋਏ ਤਹ ਸਭ ਕਾਲਾ ਦੁਸ਼ਟ ਅਰੇਸਟ ਰਏ ਤਦ ਕਾਲਾ ਕਿਰਪਾਦ ਰਾਛਤਾ ਨੇ ਜਹੇਨ ਹਰ ਹੋ ਤਾਂਗੇ ਤਾ ਤਨਕ ਮੈਂ ਹਰ ਹੋ ਅਰੀ ਸਿੱਧ ਘਰ ਮੋ ਸਭ ਹੋਈ ਦੁਸ਼ਟ ਸਹ ਸਭ ਸਕੇਨ ਕੋਈ ਏਕ ਬਾਰ ਜੇਨੇ ਤੁਮੈ ਸੰਬਾਰਾ ਕਾਲ ਵਾਸ ਦੇ ਤਾ ਹੈ ਉਬਾਰਾ ਜਨੇ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜ ਗਏ ਤੇ ਮੈਂ ਸ਼ਰਨ ਤਿਹਾਰੀ ਆਪ ਹਾਥ ਦੇ ਲਿਹੁ ਬਾਰੀ ਸਰਬ ਤੋਰ ਮੋਹ ਸਹਾਈ ਦੁਸ਼ਟ ਦੂਖ ਤੇ ਲਿਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਨਮਨ ਹੈ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ

ਆਵਾਹ ਦਾ ਮੂਹੇ ਉਬਰਿਆ ਮਰਨ ਕਾਲ ਦਾ ਤ੍ਰਾਸ ਨ ਵਰਿਆ ਹਉਦੋਂ ਸਦਾ ਹਮਾਰੇ ਪਛਾ ਸ੍ਰੀ ਅਸਤੂਜੂ ਕਰਿਓ ਰੱਛਾ ਰੱਖ ਲਿਹੁ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਗੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤਰਦਸਤਨਤਾ ਕਾਹਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ ਹਸ ਸਗਲ ਕਾਲ ਗਾਗੀ ਆਤਮਾਛਾ जवन काल योगी सेवकी ओ बहिदराज ब्रह्मायुति ओ जवन काल सब लोग सुभारान नमस्कार है तहे हमारा जवन काल सब जक्त बनायो देव दैत जयशन उपजायो अध अंत एक है अवतार सोही गुरु समझो हमारा नमस्कार तसी कुमारी सरल प्रजा जन आप सवारी सेवगन को हो सब गुण सुख दियो सतरन को परम वद कीयो कट करके अंतर की जानत भरे बुरे की पीर पहचानत ਜੀਤਿ ਤਹਿ ਕੂੰਚਰਿਆ ਸੁੱਲਾ ਸਾ ਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤਹਿ ਦੁਖੀ ਸੁਖ ਪਾਏ ਸਹਾਦਨ ਕੇ ਸੁਖੀ ਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਨੈ ਜਾਵੋ ਕਰ ਖ ਖਰਾ ਕਰਤਾਰਾ ਫਰ ਜਦਰਤ ਦਬ ਦੇਹ ਅਪਾਰਾ ਜਬ ਅਕਰਕ ਕਰ ਤਹੁ ਕਬ ਹਉ ਤਉ ਮੈਂ ਮਿਲਤ ਦੇ ਤਰਸਵ ਹਉ ਜੇਤੇ ਬਦਨ ਸ੍ਰਿਸ਼ਟ ਸਭ ਕਾਰੈ ਆਪੋ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤੇ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਰੰਭੇ ਕਾਰਨ ਨੰਬ ਬਗਾਲ ਨੀਲ ਅਨਾਦ ਸੰਬ ਤਹ ਕੰਬੂੜ ਚਹਰਤ ਪੈਦਾ ਜਾਂ ਕੋ ਪੇਵਨ ਪਾਵਤ ਬੇਦ ਤਾ ਕਹਿ ਕਰ ਪਾਹਨ ਅਨੁਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਰ ਸਦਾ ਸ਼ਿਵ ਨਿਰੰਕਾਰ ਗਾ ਜੀਨਿਤ ਨਹਿ ਪਿਵ ਆਪ ਆਪਣੀ ਬੁਧ ਹੈ ਦੇਤੀ ਬਰਨਤ ਪਿੰਨ ਪਿੰਨ ਤੋ ਹੈ ਤੇਤੀ ਤੁਮਰਾ ਲਗਾ ਨਾ ਜਾਏ ਪਸਾਰਾ ਹੈ ਬਲ ਸਜਾ ਪ੍ਰਤਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਪਹਿਹੋਰਾ ਵਗਦੀ ਭੂਪਾ ਅੰਡਰ ਜੇਰ ਜਿਸੇ ਤੇ ਜਕੀਨੀ ਉਤ ਮੁਰੇ ਥਾਨ ਬਾਰਜ ਦੇਨੀ ਕਹੂੰ ਫੂਲ ਰਾਜ ਹੈ ਬੈਠਾ ਕਹੂੰ ਸਿਮਟ ਪਿਆਉ ਸੰਕਰੇ ਗੈਠਾ ਸਗਰੀ ਸ੍ਰੇਸ਼ਟ ਦਿਖਾਇਆ ਚੰਪਵ ਆਦ ਜਿਗਾਰ ਸਰੂਪ ਜੰਪਵ ਹਬ ਰਛਾ ਮੇਰੀ ਤੁਮ ਘਰੋ ਸਿਖਿਓ ਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਡਵਤ ਤਪਾਤਾ ਸਕਲ ਮਰੇਸ਼ ਕਰੋ ਰਣਕਾਤਾ ਜੇਸ ਤੋ ਰਿਤਾਵ ਸਰਣੀ ਪਰ ਤਿਨ ਕੈ ਦੁਸ਼ਟ ਦੋਖਧਾਵ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕ ਤੁਮ ਸੰਕੜ ਸਬ ਟਾਰੇ ਜੋ ਕਲ ਕੋਏ ਕਬਾਰ ਤੇ ਆਏ ਹੈ ਤਾਂਗੇ ਕਾਲ ਨਿਟਣੈ ਆਏ ਹੈ ਰਚਾ ਹੋਏ ਤਹੇ ਸਭ ਕਾਲਾ ਦੁਸ਼ਟ ਅਰੇ ਸਟ ਟਰੇ ਤਦ ਕਾਲਾ ਕਿਰਪਾ ਦਰਾਸ਼ਤਾਨ ਜਹੈ ਨ ਹਰ ਹੋ ਤਾਂਗੇ ਤਾਂ ਤਨਕ ਮੈਂ ਹਰ ਹੋ ਰੀ ਸਿੱਧਿ ਘਰ ਮੋ ਸਭ ਹੋਈ ਦੁਸ਼ਟੀ ਸਹ ਸਭ ਸਕੇਨ ਕੋਈ ਇਕ ਵਾਰ ਜਿਨੇ ਤਮੈ ਸੰਬਾਰਾ ਕਹਾਲ ਫਾਸਤੇ ਤਾ ਹੈ ਉਬਾਰਾ ਜਿਨੇ ਨਰਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹ ਖੜਗ ਕੇਤ ਮੈਂ ਸ਼ਰਨ ਤਿਹਾਰੀ ਆਪ ਹਾਤ ਲੈਹੁ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੁਖ ਤੇ ਲੈਹੁ ਬਚਾਈ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਮਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਜਿਤਗੀ ਇੱਛਾ ਤਬ ਚਰਨ ਨਮਨ ਹੈ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਬੇ ਤੁਮ ਕਾ ਭੋ ਆਪ ਹੱਥ ਦੇ ਮੋਹਿ ਬਚਾਵਹੁ ਸੁਖੀ ਬਸੈ ਮੋਰ ਪਰਿਵਾਰ ਸੇਵਕ ਸੇਖ ਸਬੇ ਕਰਤਾਰ ਮੋਹ ਰਛਾ ਨਿ ਜੀ ਕਰਦਾ ਕਰਿਆ ਸਭੈ ਰਨ ਕੋ ਆਸਂ ਘਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਬਿਆਸਾ ਤਮਹਿ ਝੜ ਕੋਈ ਅਬਰ ਨਾ ਧਿਆਉ ਜੋ ਬਰ ਚਾਉ ਸਤਨ ਤੇ ਪਾਉ ਸੇਵਕ ਸਿਕ ਹਮਾਰੇ ਤਾਰਿਏ ਚੁਣ ਚੁਣ ਸਦਰ ਹਮਾਰੇ ਮਾਰਿ ਹੈ ਆਬਾਦੈ ਮੁਜੇ ਉਬਰਿਆ ਮਰਨ ਗਾਲ ਕਾ ਤਰਾਸ ਨ ਵਰਿਆ ਹਉਦੋਂ ਸਦਾ ਹਮਾਰੇ ਪਛਾ ਸ੍ਰੀ ਅਸਤੂਜੂ ਕਰਿਓ ਰੱਛਾ ਰਾਖ ਲਿਹੁ ਮੋਹਿ ਰਖਨ ਹਾਰੈ ਸਾਹਿਬ ਸੰਤ ਸਹਾਇ ਪਿਆਰੇ ਗੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤਰ ਦਸਤੰਤਾ ਕਹਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰਬਿਸ਼ਣ ਪ੍ਰਕਾਸ਼ ਹਸ ਸਗਲ ਕਾਲ ਗਾਹੀ ਅਤਮਾਸ਼ਾ ਜਵਨ ਕਾਲ ਯੋਗੀ ਸਵਕੀ ਯੋਗਹਿ ਦਰਾਜ ਧੰਮਾਰੁਥੀ ਯੋ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜੈਸ਼ਣੁ ਪਜਾਇਓ ਅਹਲ ਅੰਤ ਇਕਹਿ ਅਵਤਾਰਾ ਸੋਹੀ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਕੀ ਕਮਾਰੀ ਸਗਲ ਪ੍ਰਜਾ ਜਨੇ ਆਪ ਸਵਾਰੀ ਸੇਵਕਾਨ ਕੋ ਸਾਵਗੁਣ ਸੁਖ ਦਿਓ ਸਤਰਨ ਕੋ ਪਰਮਉਪਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਰੇ ਬੁਰੇ ਕੀ ਪੀਰ ਪਛਾਨਤ ਜੀਟੀ ਤੈ ਕੂੰ ਚੜਿਆ ਸਥੁਲਾ ਸਾ ਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੈ ਦੁਖੀ ਸੁਖ ਪਾਏ ਸਹਾਦਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਾਵਲ ਕਰਖ ਕਰਾਂ ਕਰਤਾਰਾ ਅਰ ਜਦਰਤ ਤਦ ਬਦੇ ਅਪਾਰਾ ਜਬ ਅਕਰਖ ਕਰਤ ਹੋ ਕਬ ਹੋਂ ਤੋਂ ਮੈਂ ਮਿਲਤ ਦੇ ਤਰਸਵ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪੋ ਆਪਣੀ ਬੂਝ ਉਚਾਰ ਤੁਮ ਸਭ ਹੀ ਤੇ ਰਹਤੇ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕ ਹਰ ਨਰੰਬੇ ਕਾਰਨ ਨੰਬ ਗਾਲਨੀਲ ਅਨਾਦ ਸੰਬ ਤਹ ਕੰਬੂੜ ਚ ਹਰਤ ਪੈਦਾ ਜਹ ਕੋ ਪੇਵਨ ਪਾਵਤ ਬੇਦ ਤਾ ਕਹਿ ਕਰ ਪਾਹਨ ਅਨੁਮਾਨਤ ਮਹਾਮੂੜ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿਰ ਸਦਾ ਸ਼ਿਵ ਨਰੰਕਾਰ ਗਾ ਜੀ ਨਿਤਨੇ ਪਿਵ ਆਪ ਆਪਣੀ ਬੁਧ ਹੈ ਦੇਤੀ ਬਰਨਤ ਪਿੰਨ ਪਿੰਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਘੈਬਰ ਸਜਾ ਪ੍ਰਤਮ ਸੰਸਾਰ ਏਕੈ ਰੂਪ ਅਨੂਪ ਸਰੂਪ ਆ ਰੰਗ ਪਹਿਉਰਾ ਵੈਦੀ ਭੂਪਾ ਆਂਡਰ ਜੇਰ ਜਿ ਸੇਤਰੀ ਕੀ ਨੀਤ ਮੋੜੇ ਥਾਨ ਬਾਰਜ ਦੀ ਨੀ ਕਹਉ ਫੂਲ ਰਾਜ ਹੈ ਬੈਠਾ ਕਹਉ ਸਿਮਟ ਪਿਆਉ ਸੰਕਰੇ ਬੈਠਾ ਸਗਰੀ ਸ੍ਰੇਸ਼ਟ ਦਿਖਾਇ ਜੰਪਵ ਆਦ ਜਿਗਾਰ ਸਰੂਪ ਤਿ ਜੰਪਵ ਆਵ ਰੱਛਾ ਮੇਰੀ ਤੁਮ ਕਰੋ ਸਿਕਿਓ ਬਾਰ ਸਿਕ ਸੰਗਰੋ ਦੁਸ਼ਟ ਜਿਤੇ ਉਡਵਤ ਉਤਪਾਤਾ ਸਕਲ ਅਮਰੇਸ਼ ਕਰੋ ਰਣ ਘਾਤਾ ਜੈਸ ਧੁਰਿਤਾ ਸਰਣੀ ਪਰ ਤਿਨ ਕੈ ਦੁਸ਼ਟ ਦੋਖ ਧਾਵ ਮਰੇ ਪੁਰਖ ਜਵਨ ਪਗ ਪਹੇ ਤਿਹਾਰੇ ਤਿਨ ਕ ਤੁਮ ਸੰਕਰ ਸਵਟਾਰੇ ਜੋ ਕਲ ਕੋਵੇ ਕਬਾਰ ਤੇ ਆਏ ਹੈ ਤਾਂਗੇ ਕਾਲ ਨਿਟਨੇ ਆਏ ਹੈ ਰਚਾ ਹੋਏ ਤਹੇ ਸਭ ਕਾਲਾ ਦੁਸ਼ਟ ਅਰੇਸ਼ਟ ਰਏ ਤਦ ਕਾਲਾ ਕਿਰਪਾ ਦਰਸ਼ਤਾਂ ਜਹੈ ਨ ਹਰ ਹੋ ਤਾਂ ਕਿ ਤਾ ਤਨ ਕਮੈ ਹਰ ਹੋ ਰਿ ਸਿਧਿ ਘਰ ਮੋ ਸਭ ਹੋਈ ਦੁਸ਼ਟ ਸਹ ਸਭ ਸਕੇ ਨ ਕੋਈ ਇੱਕ ਬਾਰ ਜਿਨ ਤੁਮੈ ਸੰਬਾਰ ਕਹ ਲਿ ਫਾਸ ਤੇ ਤਾ ਹੈ ਉਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕਰਕੇਤ ਮੈਂ ਸ਼ਰਨ ਤਿਹਾਰੀ ਆਪਹਾ ਦਾ ਲੈਹੁ ਬਾਰੀ ਸਰ ਬਠੋਰ ਮੋਹ ਸਹਾਈ ਦੁਸ਼ਟ ਦੂਖ ਤੇ ਲੈਹੁ ਬਚਾਈ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦਾ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਵ ਚਰਨ ਨਮਨ ਹੈ ਹਮਾਰਾ ਆਪਣਾ ਜਾਣ ਕਰੋ ਪਰਤਪਾਰ

ਆਵਹਾਦ ਮੁਜੇ ਉਬਰਿਆ ਮਰਨ ਗਾਲ ਕਾ ਤਰਾਸ ਨ ਵਰਿਆ ਹਉ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੂਜੂ ਕਰਿਓ ਰੱਛਾ ਰੱਖ ਲਿਹੁ ਮੋਹਿ ਰਖਨ ਹਾਰੇ ਸਾਈਂ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤਰਦਸਤੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ ਹ ਸਗਲ ਕਾਲ ਗਾਇਆ ਤਮਾਸ਼ਾ ਜਵਨ ਕਾਲ ਜੋਗੀ ਸੇਵਕੀ ਓ ਬਿਹਦ ਰਾਜ ਬਧਮਾਰੁ ਤਹੀ ਓ ਜਵਨ ਕਾਲ ਸਭ ਲੋਕ ਸਵਾਰਨ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜੈਸ਼ਣੁ ਪਜਾਇਓ ਅਹਰ ਅੰਤ ਏ ਕਹਿ ਅਵਤਾਰਾ ਸੋਹੀ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਕੀ ਕਉ ਮਾਰੀ ਸਰਲ ਪ੍ਰਜਾ ਜਿਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਰਮਉਪਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਰੇ ਬੁਰੇ ਕੀ ਪੀਰ ਪਛਾਨਤ ਜੀਤਿ ਤਹਿ ਕੁੰਚਰਿਆ ਸੁੱਲਾ ਸਾ ਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤਹਿ ਦੁਖੀ ਸੁਖ ਪਾਏ ਸਹਾਦਨ ਕੇ ਸੁਖੀ ਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਾਵੋ ਕਰ ਖ ਕਰਾਂ ਕਰਤਾਰਾ ਅਰਜਾ ਦਰਤ ਤਦ ਬਦੇ ਅਪਾਰਾ ਜਬ ਅਕਰਕ ਕਰਤ ਹੋ ਕਬ ਹੋਂ ਤੋਂ ਮੈਂ ਮਿਲਤ ਦੇ ਤਰਸਵ ਹੋਂ ਜੇ ਤੇ ਬਦਨ ਸ੍ਰਿਸ਼ਟ ਸਭ ਧਾਰੈ ਆਪੋ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕ ਹਰ ਨਿਰੰਭੇ ਕਾਰਨ ਨੰਬ ਗਾਲ ਦਿਨਿਲ ਅਨਾਦ ਸੰਬ ਤਹ ਕੰਬੂੜ ਚ ਹਰਤ ਪੈਦਾ ਜਾਂ ਕੁਪੇਵਨ ਪਾਵਤ ਬੇਦ ਤਾ ਕਹਿ ਕਰ ਪਾਹਰ ਅਨੁਮਾਨਤ ਮਹਾ ਮੂੜ ਕਚ ਭੇਦ ਨ ਜਾਣਤ ਮਹਾਦੇਵ ਕੋ ਕਹਿਰ ਸਦਾ ਸ਼ਿਵ ਨਰੰਕਾਰ ਗਾਜੀ ਨਿਤਨੇ ਪਵ ਆਪਣੀ ਬੁਧ ਹੈ ਦੇਤੀ ਵਰਨਤ ਪਿੰਨ ਪਿੰਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਹੈ ਬ੍ਰਿ ਸਜਾ ਪ੍ਰਤਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਪਹਿਹੋਰਾ ਵਗਦੀ ਭੂਪਾ ਅੰਡਰ ਜੇਰ ਜਿਸੇ ਤੇ ਜਕੀਨੀ ਉਤ ਮੁਰੇ ਥਾਨ ਬਹਰਜ ਦੀਨੀ ਕਹੂੰ ਫੂਲ ਰਾਜ ਜਾ ਹੈ ਬੈਠਾ ਕਹੂੰ ਸਿਮਟ ਪਿਆਉ ਸੰਕਰੇ ਗੈਠਾ ਸਗਰੀ ਸ੍ਰੇਸ਼ਟ ਦਿਖਾਇ ਅਚੰਪਵ ਆਦ ਜਿਗਾਰ ਸਰੂਪ ਜੰਪਵ ਅਬਰਛਾ ਮੇਰੀ ਤੁਮ ਘਰੋ ਸਿੱਖਿਓ ਬਾਰ ਸਿੱਖ ਸੰਗਰੋ ਦੁਸ਼ਟ ਜਿਤੇ ਉਡਵਤ ਤਪਾਤਾ ਸਕਲ ਮਲੇਸ਼ ਕਰੋ ਰਣਕਾਤਾ ਜੇਸ ਤੁਰਿ ਤਵ ਸਰਣੀ ਪਰ ਤਿਨ ਕੈ ਦੁਸ਼ਟ ਦੋਖ ਧਾਵ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋਇ ਕਬਾਰ ਤੇ ਆਏ ਹੈ ਤਾਂਗੇ ਕਾਲ ਨਿਕਟਨੈ ਆਏ ਹੈ ਰਚਾ ਹੋਏ ਤਹ ਸਭ ਕਾਲਾ ਦੁਸ਼ਟ ਅਰੇਸਟ ੜੇ ਤਦ ਕਾਲਾ ਕਿਰਪਾ ਦਾ ਰਾਸ਼ਤਾ ਨੇ ਜਹੈ ਨ ਹਰ ਹੋ ਤਾਂਗੇ ਤਾ ਤਿਨ ਕ ਮੈਂ ਹਰ ਹੋ ਅਰੀ ਸਿਧ ਘਰ ਮੋ ਸਭ ਹੋਈ ਦੁਸ਼ਟ ਸਹ ਸਭ ਸਕੇਨ ਕੋਈ ਇਕ ਬਾਰ ਜਿਨ ਤੁਮੈ ਜੰਬਾਰ ਕਹ ਲਫਾਸ ਦੇ ਤਾ ਹੈ ਉਬਾਰ ਜਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕਰਕੇ ਤੇ ਮੈਂ ਸ਼ਰਨ ਤਿਹਾਰੀ ਆਪਹਾ ਦਾ ਲਹਿਉ ਬਾਰੀ ਸਰਬ ਟੋਰ ਮੋਹ ਸਹਾਈ ਦੁਸ਼ਟ ਦੂਖ ਤੇ ਲਹਿਉ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ